ਹਾਂਜੀ ਭਾਈ, ਸਤਿ ਸ਼੍ਰੀ ਅਕਾਲ। ਆਸ ਆ ਤੁਸੀਂ ਸਾਰੇ ਰਾਜੀ ਖੁਸ਼ੀ ਹੋਵੋਗੇ। ਟੈਸਟਾਂ ਦੀ ਲੜੀ ਚਲਾਈ ਹੋਈ ਆਪਾਂ, ਹਰ ਐਤਵਾਰ ਨੂੰ ਆਪਾਂ ਕਰਦੇ ਹੁੰਦੇ ਆ ਟੈਸਟ। ਅੱਜ ਤੀਜਾ ਟੈਸਟ ਆਪਣਾ ਤੇ 9:30 ਤੋਂ 10 ਦੇ ਵਿੱਚ ਵਿੱਚ ਆਪਾਂ ਅਪਲੋਡ ਕਰ ਦਿੰਦੇ ਹੁੰਦੇ ਆਪਣੇ ਦੋਨੇ ਚੈਨਲਾਂ ਉੱਪਰ। ਤੇ ਇੱਕ ਪੋਸਟਾਂ ਆਈਆਂ ਸੀ ਜਿਹੜੀਆਂ ਪਿੱਛੇ 19 ਪੋਸਟਾਂ ਸੀਗੀਆਂ, ਉਹ 23 ਕਰਤੀਆਂ steno ਟਾਈਪਿਸਟ ਦੀਆਂ। ਉਹਨਾਂ ਨੇ ਅੰਗਰੇਜ਼ੀ ਵੀ ਮੰਗੀ ਸੀ ਨਾਲ, ਤੇ ਉਹ ਹੋ ਸਕਦਾ ਸਾਰੇ ਭਰ ਦਿਓ। 13 ਲਾਸਟ ਆ, 16 ਤਾਈਂ ਵੀ ਉਹਦੀ ਭਰੀ ਜਾਣੀ ਹੈ ਫੀਸ। ਉਹਦਾ ਫਿਰ ਬੈਨੀਫਿਟ ਇਹੀ ਹੋਊਗਾ ਵੀ ਆਪਾਂ ਨੂੰ ਆਪਣੀ ਪੰਜਾਬੀ ਦਾ ਤਾਂ ਪਤਾ ਲੱਗ ਜੂ ਵੀ ਆਪਣੀ ਪੰਜਾਬੀ ਦੀ ਕਿੰਨੀ ਕੁ ਤਿਆਰੀ ਹੋ ਗਈ। ਸ਼ਾਇਦ ਸਾਈਟ ਬਿਜੀ ਆ ਰਹੀ ਸੀ, ਭਰੀ ਨਹੀਂ ਜਾ ਰਹੀ ਸੀ, ਪਰ ਕੋਸ਼ਿਸ਼ ਕਰਿਓ ਜੇ ਭਰੀਆਂ ਗਈਆਂ ਤਾਂ ਉਹ ਪੋਸਟਾਂ ਭਰ ਦਿਓ। ਨਾ ਤਾਂ ਤੁਹਾਡਾ ਪੰਜਾਬੀ ਰਿਟਨ ਦਾ ਪਤਾ ਲੱਗ ਜੂ ਵੀ ਵਿਆਕਰਨ ਦੀ ਤਿਆਰੀ ਕਿੰਨੀ ਕਰ ਰੱਖੀ ਆ, ਤੇ ਨਾਲੇ ਤੁਹਾਨੂੰ ਇਹ ਪਤਾ ਲੱਗ ਜੂਗਾ ਵੀ ਆਪਣੀ steno ਦੀ ਤਿਆਰੀ ਕਿੰਨੀ ਕੁ ਆ। ਨਾ ਇਹ ਜਿਨ੍ਹਾਂ ਦੇ ਪਿਛਲੇ ਪੇਪਰਾਂ ਦੇ ਵਿੱਚ ਆਪਣਾ ਊਲ ਜਲੂਲ ਗਲਤਾਂ ਆਈਆਂ ਸੀ, ਬੇਕਾਰ ਗਲਤਾਂ ਜਮਾਂ, ਕਿਉਂਕਿ ਔਖੀ ਤਾਂ ਕੋਈ ਗਲਤੀ ਆਈ ਨਹੀਂ, ਸੌਖੇ ਸ਼ਬਦਾਂ ਗਲਤਾਂ ਆਈਆਂ ਸੀ, ਉਹਨਾਂ ਦਾ ਪਤਾ ਲੱਗ ਜੂ ਵੀ ਹੁਣ ਉਹ ਗਲਤਾਂ ਆਉਂਦੀਆਂ ਕਿ ਨਾ। ਇੱਕ ਆਪਾਂ ਪ੍ਰੈਸ਼ਰ 'ਚ ਪੇਪਰ ਕਰੇ ਸੀ ਉਦੋਂ, ਹੁਣ ਵੀ ਆਪਾਂ ਬਿਨਾਂ ਪ੍ਰੈਸ਼ਰ ਤੋਂ ਕਿਵੇਂ ਪੇਪਰ ਕਰਦੇ ਹਾਂ। ਤੇ ਚਲੋ ਫਿਰ ਤੁਹਾਡਾ ਜ਼ਿਆਦਾ ਸਮਾਂ ਬਰਬਾਦ ਨਹੀਂ ਕਰਦੇ, ਆਪਾਂ ਡਿਕਟੇਸ਼ਨ ਬੋਲਣ ਲੱਗਦੇ ਹਾਂ। ਉਵੇਂ ਪੇਪਰ ਵਾਂਗੂ 80 ਦੀ ਸਪੀਡ 'ਤੇ ਡਿਕਟੇਸ਼ਨ ਬੋਲਾਂਗੇ। 2.5 ਮਿੰਟ ਦੀ ਡਿਕਟੇਸ਼ਨ ਪਹਿਲਾਂ ਬੋਲਾਂਗੇ ਤੁਹਾਨੂੰ, ਫਿਰ 2 ਮਿੰਟ ਖਾਲੀ ਚੱਲੂਗੀ ਵੀਡੀਓ, 2.5 ਮਿੰਟ ਦੀ ਫਿਰ ਬੋਲੀ ਜਾਊਗੀ। ਤੇ ਉਸ ਤੋਂ ਪਹਿਲਾਂ ਹੁਣ ਤੁਹਾਨੂੰ ਟ੍ਰਾਇਲ ਪੈਰਾ ਬੋਲਾਂਗੇ ਤਾਂ ਜੋ ਤੁਹਾਡਾ ਹੱਥ ਚੱਲ ਪਵੇ। ਟ੍ਰਾਇਲ ਪੈਰੇ ਨੂੰ ਕੋਈ ਟਾਈਪ ਕਰਨ ਦੀ ਲੋੜ ਨਹੀਂ, ਕੋਈ ਪੰਜਾਬੀ ਲਿਖਣ ਦੀ ਲੋੜ ਨਹੀਂ, ਇਕੱਲੀ ਸ਼ਾਰਟ ਹੈਂਡ ਲਿਖ ਲਓ, ਬਾਕੀ ਪੈਰੇ ਦੀ ਪੰਜਾਬੀ ਲਿਖ ਲਿਓ। ਜਿਨ੍ਹਾਂ ਕੋਲੇ PC ਨਹੀਂ ਹੈਗੇ, ਜਿਨ੍ਹਾਂ ਕੋਲੇ PC ਉਹ ਟਾਈਪ ਕਰ ਲਓ ਤੇ ਆਪਣਾ ਗਲਤਾਂ ਮਿਲਾ ਲਿਓ, ਪੰਜਾਬੀ ਡਿਸਕ੍ਰਿਪਸ਼ਨ ਦੇ ਵਿੱਚ ਹੀ ਹੋਊਗੀ। ਤੇ ਚਲੋ ਫਿਰ ਰੈਡੀ ਹੋ ਜਾਓ। ਰੈਡੀ? 1 ਅਗਸਤ 1863 ਈਸਵੀ ਵਾਲੇ ਦਿਨ ਮਹਾਰਾਣੀ ਜਿੰਦਾ ਅਕਾਲ ਚਲਾਣਾ ਕਰ ਗਈ ਡੰਡੀ। ਪਰ ਮਹਾਰਾਣੀ ਦੇ ਮ੍ਰਿਤਕ ਸਰੀਰ ਨੂੰ ਪੰਜਾਬ ਲਿਜਾਣ ਦੀ ਆਗਿਆ ਨਾ ਮਿਲੀ ਡੰਡੀ। ਇੰਜ ਲੱਗਦਾ ਸੀ ਕਿ ਅੰਗਰੇਜ਼ ਮਰ ਚੁੱਕੀ ਮਹਾਰਾਣੀ ਕੋਲੋਂ ਡਰ ਰਹੇ ਸਨ ਡੰਡੀ। ਮ੍ਰਿਤਕ ਸਰੀਰ ਕੋਲੋਂ ਵੀ ਡਰ ਰਹੇ ਸਨ ਡੰਡੀ। ਮ੍ਰਿਤਕ ਸਰੀਰ ਨੂੰ ਸਿਰਫ ਭਾਰਤ ਲਿਜਾਣ ਦੀ ਆਗਿਆ ਮਿਲੀ ਡੰਡੀ। ਦਲੀਪ ਸਿੰਘ ਨੇ ਨਾਸਕ ਦੇ ਸਥਾਨ ਉੱਤੇ ਮਹਾਰਾਣੀ ਦਾ ਸੰਸਕਾਰ ਕੀਤਾ। ਲਓ ਜੀ, ਟ੍ਰਾਇਲ ਪੈਰਾ ਤੁਹਾਡਾ ਕੰਪਲੀਟ ਹੋ ਗਿਆ ਤੇ ਪ੍ਰੋਪਰ ਬੋਲਣ ਲੱਗਿਆ, ਰੈਡੀ ਹੋ ਜਾਓ।
ਰੈਡੀ। ਸਿਰਫ ਚਟਣੀ ਹੀ ਨਹੀਂ, ਇਸ ਨੂੰ ਚਾਹ, ਜੈਲੀ, ਠੰਢੇ, ਟਾਫੀਆਂ, ਆਈਸਕਰੀਮ ਅਤੇ ਸਿਗਰਟ ਜਿਸ ਵਿੱਚ ਇਸ ਨੂੰ ਗਲ਼ੇ ਨੂੰ ਠੰਢਕ ਦੇਣ ਅਤੇ ਮੂੰਹ ਅੰਦਰੋਂ ਤੰਬਾਕੂ ਦੀ ਬਦਬੋ ਅਤੇ ਕੜਵਾਹਟ ਹਟਾਉਣ ਲਈ ਵਰਤਿਆ ਜਾ ਰਿਹਾ ਹੈ ਵਿੱਚ ਵਰਤਿਆ ਜਾਂਦਾ ਹੈ ਡੰਡੀ। ਪੱਛਮੀ ਦੇਸ਼ਾਂ ਵਿੱਚ ਭੇਡ ਦੇ ਮੀਟ ਨਾਲ਼ ਪੁਦੀਨੇ ਦੀ ਚਟਣੀ ਖਾਣੀ ਬਹੁਤ ਪਸੰਦ ਕੀਤੀ ਜਾਂਦੀ ਹੈ ਡੰਡੀ। ਯੂਰਪ ਵਿੱਚ ਪੁਦੀਨੇ ਨੂੰ ਕਮਰੇ ਅੰਦਰਲੀ ਹਵਾ ਮਹਿਕਾਉਣ ਲਈ ਵਰਤਿਆ ਜਾ ਰਿਹਾ ਹੈ ਅਤੇ ਅਜਿਹੀ ਅਰੋਮਾ ਥੈਰੇਪੀ ਤਹਿਤ ਅਰਬਾਂ ਰੁਪਏ ਦਾ ਕਾਰੋਬਾਰ ਦੁਨੀਆ ਭਰ ਵਿੱਚ ਚੱਲ ਰਿਹਾ ਹੈ ਡੰਡੀ। ਇਸ ਅਰੋਮਾ ਥੈਰੇਪੀ ਵਿੱਚ ਥਕਾਵਟ ਮਿਟਾਉਣ ਅਤੇ ਤਰੋ-ਤਾਜ਼ਾ ਰਹਿਣ, ਸਿਰ-ਦਰਦ ਅਤੇ ਛਾਤੀ ਦੇ ਦਰਦ ਨੂੰ ਘਟਾ ਕੇ ਅਰਾਮ ਦਵਾਉਣ ਲਈ ਹਲਕੀ ਮਾਲਿਸ਼ ਅਤੇ ਪੁਦੀਨੇ ਦੀ ਖੁਸ਼ਬੋ ਦੀ ਵਰਤੋਂ ਕੀਤੀ ਜਾਂਦੀ ਹੈ ਡੰਡੀ। ਸਰੀਰ ਦੀਆਂ ਕਈ ਤਕਲੀਫਾਂ ਲਈ ਪੁਦੀਨਾ ਫਾਇਦੇਮੰਦ ਸਾਬਤ ਹੋ ਸਕਦਾ ਹੈ ਜਿਸ ਨਾਲ ਕਈ ਕਿਸਮ ਦੀਆਂ ਦਵਾਈਆਂ ਤੋਂ ਵੀ ਛੁਟਕਾਰਾ ਮਿਲ ਸਕਦਾ ਹੈ ਡੰਡੀ। ਪੁਦੀਨੇ ਤੋਂ ਬਣੇ ਮੈਂਥੋਲ ਤੇਲ ਨੂੰ ਕਈ ਤਰ੍ਹਾਂ ਦੀਆਂ ਦਵਾਈਆਂ ਵਿੱਚ ਵੀ ਪਾ ਲਿਆ ਗਿਆ ਹੈ ਖਾਸ ਕਰ-ਕੇ ਸਿਰ-ਦਰਦ ਲਈ ਬਣਾਈਆਂ ਜਾ ਰਹੀਆਂ ਦਵਾਈਆਂ ਵਿੱਚ ਡੰਡੀ। ਇਸ ਦੀ ਵਰਤੋਂ ਨਾਲ ਢਿੱਡ ਪੀੜ ਠੀਕ ਹੁੰਦੀ ਹੈ ਡੰਡੀ। ਇਸ ਲਈ ਸੁੱਕੇ ਪੁਦੀਨੇ ਨੂੰ ਪਾਣੀ ਵਿੱਚ ਉਬਾਲ ਕੇ ਫਿਰ ਠੰਢਾ ਕਰ-ਕੇ ਪੀਣਾ ਚਾਹੀਦਾ ਹੈ ਡੰਡੀ। ਇਹ ਜ਼ੁਕਾਮ-ਖੰਘ ਦੌਰਾਨ ਬੰਦ ਨੱਕ।
ਹਾਂਜੀ ਭਾਈ, ਰੈਡੀ ਹੋ ਜਾਓ, ਰੈਡੀ। ਪੰਜਾਬ ਰੋਡਵੇਜ਼ ਦੀ ਬੱਸ ਅਤੇ ਕਾਰ ਦੀ ਆਪਸੀ ਟੱਕਰ ਹੋ ਗਈ, ਜਿਸ ਨਾਲ ਪੰਜਾਬ ਰੋਡਵੇਜ਼ ਬੱਸ ਸੜਕ ਕਿਨਾਰੇ ਬਿਜਲੀ ਦੇ ਮੀਟਰਾਂ ਦੇ ਬਕਸੇ ਵਿੱਚ ਟਕਰਾ ਗਈ ਡੰਡੀ। ਇਹ ਹਾਦਸਾ ਇੰਨਾ ਭਿਆਨਕ ਸੀ ਕਿ ਜਿੱਥੇ ਕਾਰ ਬੁਰੀ ਤਰ੍ਹਾਂ ਨਾਲ ਚਕਨਾਚੂਰ ਹੋ ਗਈ, ਉੱਥੇ ਰੋਡਵੇਜ਼ ਦੀ ਬੱਸ ਦਾ ਵੀ ਬਹੁਤ ਨੁਕਸਾਨ ਹੋ ਗਿਆ ਡੰਡੀ। ਬਿਜਲੀ ਦੇ ਮੀਟਰਾਂ ਵਿੱਚ ਬੱਸ ਦੇ ਵੱਜਣ ਨਾਲ ਵੱਡਾ ਹਾਦਸਾ ਹੋਣੋਂ ਬਚਾਅ ਹੋ ਗਿਆ ਅਤੇ ਬੱਸ ਵਿੱਚ ਬੈਠੀਆਂ ਸਵਾਰੀਆਂ ਵੀ ਵਾਲ-ਵਾਲ ਬਚ ਗਈਆਂ ਡੰਡੀ। ਜਿਵੇਂ ਹੀ ਇਸ ਹਾਦਸੇ ਬਾਰੇ ਬਸਤੀ ਦੇ ਲੋਕਾਂ ਨੂੰ ਪਤਾ ਚੱਲਿਆ ਤਾਂ ਤੁਰੰਤ ਮੌਕੇ ਉੱਤੇ ਪੁੱਜੇ ਅਤੇ ਕਾਰ ਵਿੱਚ ਫਸੇ ਇੱਕ ਵਿਅਕਤੀ ਨੂੰ ਕੱਢਿਆ ਗਿਆ, ਜਿਸ ਨੂੰ ਮਾਮੂਲੀ ਸੱਟਾਂ ਲੱਗੀਆਂ ਹਨ ਡੰਡੀ। ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਮੌਕੇ ਉੱਤੇ ਮੌਜੂਦ ਰੋਡਵੇਜ਼ ਬੱਸ ਦੇ ਡਰਾਈਵਰ ਨੇ ਦੱਸਿਆ ਕਿ ਕਾਰ ਤੇਜ਼ ਰਫ਼ਤਾਰ ਨਾਲ ਆ ਰਹੀ ਸੀ ਅਤੇ ਬੇਕਾਬੂ ਹੋ ਕੇ ਸੜਕ ਉੱਤੇ ਬਣੇ ਖੱਡੇ ਵਿੱਚ ਵੱਜ ਕੇ ਇਸ ਕਾਰ ਦੀ ਟੱਕਰ ਬੱਸ ਨਾਲ ਹੋ ਗਈ ਹੈ ਅਤੇ ਉਹਨਾਂ ਵੱਲੋਂ ਬੜੀ ਸੂਝ-ਬੂਝ ਨਾਲ ਬੱਸ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ, ਪਰ ਫਿਰ ਵੀ ਸੜਕ ਕਿਨਾਰੇ ਲੱਗੇ ਖੰਭੇ ਦੇ ਨਾਲ ਟਕਰਾਉਂਦੀ ਹੋਈ ਬਿਜਲੀ ਦੇ ਮੀਟਰਾਂ ਵਾਲੇ ਬਕਸੇ ਵਿੱਚ ਵੱਜ ਗਈ ਅਤੇ ਬੱਸ ਵਿੱਚ ਬੈਠੀਆਂ ਸਵਾਰੀਆਂ ਬਾਲ-ਬਾਲ ਬਚ ਗਈਆਂ ਹਨ। ਡੰਡੀ। ਉਹਨਾਂ ਕਿਹਾ ਕਿ ਤੇਜ਼ ਰਫ਼ਤਾਰ ਨਾਲ ਕਾਰ ਚਲਾਉਣ ਕਾਰਨ ਹੀ।